ਦੋ ਸੌ ਕਰੋੜ ਦਾਨ ਕਰਕੇ ਆਪਣੇ ਕੋਲ ਰੱਖੇ ਦੋ ਕੱਪੜੇ ਤੇ ਇੱਕ ਕਟੋਰਾ। ਸੰਨਿਆਸੀ ਬਣ ਗਿਆ ਇੱਕ ਕਰੋੜਪਤੀ ਜੋੜਾ। ਕਾਰੋਬਾਰੀ ਜੋੜੇ ਨੇ ਲਿਆ ਇਹ ਵੱਡਾ ਫੈਸਲਾ, ਸੁਣ ਕੇ ਸਾਰੇ ਹੋਏ ਹੈਰਾਨ। ਇਸ ਦੇ ਪਿੱਛੇ ਦਾ ਕਾਰਨ ਸੁਣਨ ਲਈ ਸੁਣੋ ਪੂਰੀ ਖਬਰ। ਗੁਜਰਾਤ ਦੇ ਇੱਕ ਕਾਰੋਬਾਰੀ ਜੋੜੇ ਨੇ ਆਪਣੀ ਦੋ ਸੌ ਕਰੋੜ ਰੁਪਏ ਦੀ ਜਾਇਦਾਦ ਦਾਨ ਕਰ ਦਿੱਤੀ ਹੈ। ਆਪਣੀ ਸਾਰੀ ਜਾਇਦਾਦ ਦਾਨ ਕਰਨ ਤੋਂ ਬਾਅਦ ਜੋੜੇ ਨੇ ਭਿਕਸ਼ੂ ਬਣਨ ਦੇ ਲਈ ਸਵੀਕਾਰ ਕਰ ਲਿਆ। ਕਰੋੜਪਤੀ ਜੋੜੇ ਨੇ ਕਿਹਾ ਕਿ ਉਹ ਹੁਣ ਮੁਕਤੀ ਦੇ ਲਈ ਯਾਤਰਾ ਤੇ ਜਾਣ ਦੀ ਯੋਜਨਾ ਬਣਾ ਰਹੇ ਨੇ ਤੇ ਪਿਛਲੀ ਫਰਵਰੀ ਦੇ ਵਿੱਚ ਜੋੜੇ ਨੇ ਇੱਕ ਸਮਾਰੋਹ ਦੇ ਵਿੱਚ ਆਪਣੀ ਸਾਰੀ ਦੌਲਤ ਦਾਨ ਕਰ ਦਿੱਤੀ ਸੀ। ਅਪ੍ਰੈਲ ਦੇ ਅੰਤ ਤੋਂ ਇਹ ਲੋਕ ਸੰਨਿਆਸੀ ਵਾਂਗ ਰਹਿਣਗੇ। ਸੰਨਿਆਸੀ ਬਣਨਾ ਜੈਨ ਧਰਮ ਦੇ ਵਿੱਚ ਸਭ ਤੋਂ ਉੱਚਾ ਫੈਸਲਾ ਮੰਨਿਆ ਜਾਂਦਾ ਹੈ। ਵੱਡੇ ਵਪਾਰੀ ਅਤੇ ਅਧਿਕਾਰੀ ਸਭ ਕੁਝ ਛੱਡ ਕੇ ਭਿਕਸ਼ੂ ਬਣ ਜਾਂਦੇ ਨੇ। ਗੁਜਰਾਤ ਦੇ ਹਿੰਮਤਨਗਰ ਦੇ ਰਹਿਣ ਵਾਲੇ ਭਾਵੇਸ਼ ਭੰਡਾਰੀ ਅਤੇ ਉਹਨਾਂ ਦੀ ਪਤਨੀ ਨੇ ਫਰਵਰੀ ਦੇ ਵਿੱਚ ਸੰਨਿਆਸੀ ਬਣਨ ਦਾ ਐਲਾਨ ਕੀਤਾ ਸੀ। ਇਸ ਜੋੜੇ ਦੇ ਦੋ ਬੇਟੇ ਅਤੇ ਇੱਕ ਬੇਟੀ ਹੈ। ਉੱਨੀ ਸਾਲ ਦੀ ਬੇਟੀ ਤੇ ਸੋਲਾਂ ਸਾਲ ਦਾ ਬੇਟਾ ਪਹਿਲਾਂ ਹੀ ਸੇਵਾ ਮੁਕਤ ਹੋ ਚੁੱਕੇ ਨੇ। ਹੁਣ ਇਹ ਜੋੜਾ ਆਪਣੇ ਬੇਟੇ ਤੇ ਬੇਟੀ ਤੋਂ ਪ੍ਰੇਰਿਤ ਹੋ ਕੇ ਭਿਕਸ਼ੂ ਬਣਨ ਦੇ ਲਈ ਸਭ ਕੁਝ ਪਿੱਛੇ ਛੱਡ ਰਿਹਾ ਹੈ। ਇਸ ਲਈ ਦੋਵਾਂ ਨੇ ਆਪਣੀ ਲਗਭਗ ਦੋ ਸੌ ਕਰੋੜ ਰੁਪਏ ਦੀ ਚੱਲ ਅਤੇ ਅਚਲ ਜਾਇਦਾਦ ਦਾਨ ਕਰ ਦਿੱਤੀ ਹੈ। ਭਾਵੇਸ਼ ਭੰਡਾਰੀ ਕੰਸਟਰਕਸ਼ਨ ਬਿਜ਼ਨਸ ਤੋਂ ਹੈਗੇ ਨੇ ਤੇ ਉਹ ਜੋੜੇ ਦੇ ਇਸ ਫੈਸਲੇ ਦੇ ਉੱਤੇ ਜੈਨ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਭਾਵੇਸ਼ ਅਤੇ ਉਹਨਾਂ ਦੀ ਪਤਨੀ ਉਹਨਾਂ ਦੇ ਬੱਚਿਆਂ ਤੋਂ ਪ੍ਰੇਰਿਤ ਹੋ ਕੇ ਇਹ ਸਭ ਕਰ ਰਹੇ ਨੇ। ਬੱਚੇ ਪਦਾਰਥ ਮੋਹ ਯਾਨੀ ਕਿ ਮੈਟੀਰੀਅਲਿਸਟਿਕ ਜਿਹੜੀ ਖੁਸ਼ੀਆਂ ਹੁੰਦੀਆਂ ਨੇ ਉਹਨਾਂ ਨੂੰ ਤਿਆਗ ਕੇ ਤਪੱਸਿਆ ਦੇ ਰਾਹ ਪੈ ਗਏ ਨੇ, ਮੋਹ ਮਾਇਆ ਤਿਆਗ ਦਿੱਤੀ ਹੈ ਤੇ ਮਾਪੇ ਵੀ ਸੰਨਿਆਸੀ ਬਣ ਗਏ ਨੇ। ਭਾਵੇਸ਼ ਭੰਡਾਰੀ ਅਤੇ ਉਹਨਾਂ ਦੀ ਪਤਨੀ ਬਾਈ ਅਪ੍ਰੈਲ ਨੂੰ ਸਹੁੰ ਚੁੱਕਣਗੇ। ਇਹ ਜੋੜਾ ਇਸ ਦਿਨ ਆਪਣੇ ਸਾਰੇ ਪਰਿਵਾਰਕ ਸੰਬੰਧਾਂ ਨੂੰ ਤੋੜ ਦੇਵੇਗਾ ਅਤੇ ਫਿਰ ਸਾਰੀਆਂ ਪਦਾਰਥਵਾਦੀ ਚੀਜ਼ਾਂ ਨੂੰ ਤਿਆਗ ਦੇਵੇਗਾ। ਇਸ ਤੋਂ ਬਾਅਦ ਉਹਨਾਂ ਨੂੰ ਸਾਰੀ ਉਮਰ ਭਾਰਤ ਦੇ ਵਿੱਚ ਨੰਗੇ ਪੈਰੀ ਤੁਰਨਾ ਪਵੇਗਾ। ਇਸੇ ਤਰੀਕੇ ਦੇ ਨਾਲ ਇਹ ਗੁਜ਼ਾਰਾ ਕਰਨਗੇ। ਸੰਨਿਆਸੀ ਬਣਨ ਤੋਂ ਬਾਅਦ ਉਹਨਾਂ ਦੇ ਕੋਲ ਸਿਰਫ ਦੋ ਚਿੱਟੇ ਕੱਪੜੇ ਹੋਣਗੇ ਤੇ ਕਟੋਰਾ ਹੋਵੇਗਾ ਅਤੇ ਮਾਹਵਾਰੀ ਰੱਖਣ ਦੀ ਇਜਾਜ਼ਤ ਹੋਵੇਗੀ। ਰਾਜੋਹਰਨ ਇੱਕ ਚਿੱਟਾ ਝਾੜੂ ਜੋ ਜੈਨ ਭਿਕਸ਼ੂਆਂ ਦੁਆਰਾ ਬੈਠਣ ਤੋਂ ਪਹਿਲਾਂ ਇੱਕ ਖੇਤਰ ਦੇ ਵਿੱਚੋਂ ਕੀੜੇ ਕੱਢਣ ਦੇ ਲਈ ਵਰਤਿਆ ਜਾਂਦਾ ਹੈ। ਇਹ ਅਹਿੰਸਾ ਦੇ ਮਾਰਗ ਦਾ ਪ੍ਰਤੀਕ ਹੈ ਜਿਸ ਦਾ ਉਹ ਪਾਲਣ ਕਰਦੇ ਨੇ। ਭਵੇਸ਼ ਭੰਡਾਰੀ ਅਤੇ ਉਹਨਾਂ ਦੀ ਪਤਨੀ ਬਾਈ ਅਪ੍ਰੈਲ ਨੂੰ ਸਹੁੰ ਚੁੱਕਣਗੇ। ਇਹ ਜੋੜਾ ਇਸ ਦਿਨ ਆਪਣੇ ਸਾਰੇ ਪਰਿਵਾਰਕ ਸੰਬੰਧਾਂ ਨੂੰ ਤੋੜ ਦੇਵੇਗਾ ਅਤੇ ਫਿਰ ਸਾਰੀਆਂ ਪਦਾਰਥਵਾਦੀ ਚੀਜ਼ਾਂ ਨੂੰ ਤਿਆਗ ਦੇਵੇਗਾ। ਇਸ ਤੋਂ ਬਾਅਦ ਉਹਨਾਂ ਨੂੰ ਸਾਰੀ ਉਮਰ ਭਾਰਤ ਦੇ ਵਿੱਚ ਨੰਗੇ ਪੈਰੀ ਤੁਰਨਾ ਪਵੇਗਾ। ਇਸੇ ਤਰੀਕੇ ਦੇ ਨਾਲ ਇਹ ਗੁਜ਼ਾਰਾ ਕਰਨਗੇ। ਸੰਨਿਆਸੀ ਬਣਨ ਤੋਂ ਬਾਅਦ ਉਹਨਾਂ ਦੇ ਕੋਲ ਸਿਰਫ ਦੋ ਚਿੱਟੇ ਕੱਪੜੇ ਹੋਣਗੇ ਤੇ ਕਟੋਰਾ ਹੋਵੇਗਾ ਅਤੇ ਮਾਹਵਾਰੀ ਰੱਖਣ ਦੀ ਇਜਾਜ਼ਤ ਹੋਵੇਗੀ। ਰਾਜੋਹਰਨ ਇੱਕ ਚਿੱਟਾ ਝਾੜੂ ਜੋ ਜੈਨ ਭਿਕਸ਼ੂਆਂ ਦੁਆਰਾ ਬੈਠਣ ਤੋਂ ਪਹਿਲਾਂ ਇੱਕ ਖੇਤਰ ਦੇ ਵਿੱਚੋਂ ਕੀੜੇ ਕੱਢਣ ਦੇ ਲਈ ਵਰਤਿਆ ਜਾਂਦਾ ਹੈ। ਇਹ ਅਹਿੰਸਾ ਦੇ ਮਾਰਗ ਦਾ ਪ੍ਰਤੀਕ ਹੈ, ਜਿਸ ਦਾ ਉਹ ਪਾਲਣ ਕਰਦੇ ਨੇ।